ਇਸੇ ਤਰੀਕੇ ਦੇ ਨਾਲ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ ਕਿ ਅਮਲ ਸਰਾਨੋ ਤੇਰੇ ਗੁਜ਼ਰੇ ਸਮੇਂ ਦਾ ਤੂੰ ਕਿਸ ਤਰ੍ਹਾਂ ਗੁਜ਼ਾਰਨ ਕੀਤਾ ਹੈ, ਤੈਨੂੰ 84 ਲੱਖ ਜੂਨਾਂ 'ਚ ਸਭ ਤੋਂ ਉੱਤਮ ਜਨਮ ਦੀ ਬਖਸ਼ਿਸ਼ ਕੀਤੀ ਹੈ। ਕੀ ਤੂੰ ਜਿਸ ਵਾਸਤੇ ਦਿੱਤਾ ਉਹ ਕੀਤਾ ਹੈ ਕਿ ਜਾਂ ਇਸ ਨੂੰ ਤੂੰ ਬੁਰਾਈਆਂ ਵਿੱਚ ਹੀ ਗੁਜ਼ਾਰ ਲਿਆ ਹੈ? ਇਹ ਗੱਲ ਅਮਲ ਸਰਾਨੋ ਲੇਖਾ ਦੇਣਾ, ਆਏ ਕਠਨ ਦੂਤ ਜਮ ਲੈਣਾ। ਜਿਸ ਵੇਲੇ ਦਿੱਤੀ ਸੁਆਸਾਂ ਦੀ ਮੋਹਲਤ ਪੁੱਗ ਜਾਵੇਗੀ, ਉਹਨਾਂ ਨੇ ਭੋਰਾ ਤਰਸ ਨਹੀਂ ਕਰਨਾ ਹੈ। ਆਏ ਕਠਨ ਬਹੁਤ ਕਰੜੇ ਹੋ ਕੇ ਆਉਂਦੇ ਨੇ। ਆਏ ਕਠਨ, ਤੁਹਾਡੀ ਉੱਥੇ ਚੱਲਣੀ ਨਹੀਂ ਕਿਸੇ ਦੀ ਵੀ, ਨਾ ਹੀ ਕਿਸੇ ਦੀ ਚਲੀ ਹੈ, ਕਿਉਂਕਿ ਧਰਮ ਰਾਏ ਹੈ ਹਰ ਕਾ ਕੀਆ। ਉਸ ਨੂੰ ਜਿਸ ਵੇਲੇ ਖੁਦਾ ਦਾ ਹੁਕਮ ਹੋ ਜਾਂਦਾ ਹੈ, ਉਹ ਆਪ ਦੇ ਦੂਤਾਂ ਨੂੰ ਤੋਰ ਦਿੰਦਾ, ਅਜ਼ਰਾਈਲ ਫਰਿਸ਼ਤੇ ਨੂੰ, ਨਾਲ ਉਸ ਦੀ ਫੌਜ ਹੁੰਦੀ ਹੈ। ਤੋ ਪਾਤਸ਼ਾਹ ਆਏ ਕਠਨ, ਉਹ ਫਿਰ ਪੂਰੇ ਕਠਨਤਾਈ 'ਚ ਤਕੜਾਈ ਦੇ ਵਿੱਚ ਕਰੜੇ ਹੋ ਕੇ ਆਉਂਦੇ ਹਨ। ਤੋ ਤੈਨੂੰ ਲੈਣ ਵਾਸਤੇ ਆਏ ਆ, ਹੁਣ ਤੈਨੂੰ ਲੈ ਕੇ ਅਸੀਂ ਚੱਲੇ ਆ। ਜਿੰਨਾ ਤੈਨੂੰ ਸਮਾਂ ਦਿੱਤਾ ਸੀ ਸੱਜਣਾ, ਉਹ ਤੇਰਾ ਬੀਤ ਗਿਆ ਹੈ। ਹੁਣ ਇਸ ਤੋਂ ਅੱਗੇ ਤੈਨੂੰ ਇੱਕ ਸਵਾਸ ਵੀ ਨਹੀਂ ਮਿਲਣਾ ਹੈ, ਚਾਹੇ ਤੂੰ 100 ਤਰਲੇ ਕੱਢ ਲਵੀਂ। ਆਏ ਕਠਨ ਦੂਤ ਜਮ ਲੈਣਾ, ਪੁੱਛ ਰਹੇ ਨੇ ਕਿਆ ਤੂੰ ਖੱਟਿਆ ਕਹਾਂ ਗਵਾਇਆ। ਤੂੰ ਇਸ ਮਾਨਸ ਜਨਮ ਨੂੰ ਲੈ ਕੇ ਕੀ ਖੱਟਿਆ ਤੇ ਕੀ ਗਵਾ ਲਿਆ ਹੈ ਆਪ ਦਾ? ਕਿਤੇ ਮਾਨਸ ਜਨਮ ਹੀ ਤੇ ਨਹੀਂ ਗਵਾ ਲਿਆ ਸਾਰਾ ਤੂੰ। ਕਿਆ ਤੂੰ ਖੱਟਿਆ, ਕੀ ਤੂੰ ਨਾਮ ਦੀ ਦੌਲਤ ਖੱਟੀ ਹੈ ਕਿ ਜਾਂ ਪ੍ਰਾਨੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਫੱਕੜੇ ਸਭ ਮੁੱਕਦੀ ਚੱਲੀ ਰੈਣ। ਇਹ ਤਾਂ ਦਿਨੋਂ ਦਿਨ ਸਮਾਂ ਤੇਰਾ ਲੰਘਦਾ ਜਾ ਰਿਹਾ ਹੈ। ਆਇਆ ਤੇ ਸੀ ਕਿ ਮੈਂ ਨਾਮ ਦੀ ਦੌਲਤ ਇਕੱਤਰ ਕਰੂੰਗਾ, ਮੇਰਾ ਮਾਲਕ ਅੱਗੇ ਖੁਸ਼ ਹੋਵੇਗਾ, ਪਰ ਬੁਰਿਆਈਆਂ ਇਕੱਠੀਆਂ ਕਰਨ ਤੱਕ ਮਾਲਕ ਤੋਲ ਤਾਂ ਗਿਆ ਨਹੀਂ ਹੈ, ਧਰਮਰਾਜ ਦੇ ਲੇਖਿਆਂ ਵਿੱਚ ਪੈ ਜਾਂਦਾ ਹੈ, ਜੋ ਬਾਣੀ ਦੱਸ ਰਹੀ ਹੈ। ਕਿਆ ਤੂੰ ਖੱਟਿਆ ਕਹਾਂ ਗਵਾਇਆ, ਚਲੋ ਸਤਾਬ ਦੀਵਾਨ ਬੁਲਾਇਆ, ਦੀਵਾਨ dharmraj, ਜਿੱਦਾਂ ਦੀਵਾਨ ਪਿੱਛੇ ਰਾਜਿਆਂ ਨੇ ਵੀ ਰੱਖੇ ਹੁੰਦੇ ਸੀ। ਚਲੋ ਦੀਵਾਨ, ਚਲੋ ਸਤਾਬ, ਸਤਾਬ ਹੁੰਦਾ ਕਿ ਛੇਤੀ, ਸਮਾਂ ਨਹੀਂ ਹੈ, ਹੁਣ ਤੂੰ ਤੁਰ ਪੈ ਸਾਡੇ ਨਾਲ ਬਸ। ਚਲੋ ਸਤਾਬ ਦੀਵਾਨ ਬੁਲਾਇਆ, ਤੋ ਉਸਨੇ ਬੁਲਾਇਆ, ਹਰ ਫਰਮਾਨ ਦਰਗਾਹ ਕਾ ਆਇਆ। ਉਹਨਾਂ ਨੂੰ ਦੀਵਾਨ ਨੂੰ ਦਰਗਾਹ ਤੋਂ ਫਰਮਾਨ ਆ ਗਿਆ ਹੈ, ਉਹਨੇ ਸਾਨੂੰ ਭੇਜ ਦਿੱਤਾ ਹੈ ਤੇ ਹੁਣ ਸੱਜਣਾ ਤੂੰ ਚੱਲ ਪੈ। ਹੁਣ ਕੀ ਹੈ? ਚੱਲ ਪੈ। ਤੋ ਚੱਲ ਦਰਹਾਲ ਦੀਵਾਨ ਬੁਲਾਇਆ, ਦਰਹਾਲ ਹੁਣੇ ਹੀ ਹੁਣੇ ਹੀ, ਗੱਲ ਨਾ ਕਰ, ਤੁਰਨ ਵਾਲੀ ਗੱਲ ਕਰ ਹੁਣ ਤੂੰ ਬਸ। ਚੱਲ ਦਰਹਾਲ ਦੀਵਾਨ ਬੁਲਾਇਆ। ਪਰ ਪ੍ਰਾਨੀ ਇਸ ਵੇਲੇ ਉਹਨਾਂ ਨੂੰ ਦੇਖ ਕੇ ਕਰੋ ਅਰਦਾਸ, ਸਾਡੀ ਸੁਰਤੀ ਕਿੱਥੇ ਫਸੀ ਹੁੰਦੀ ਹੈ। ਕਰੋ ਅਰਦਾਸ ਗਾਵ ਕਿਛ ਬਾਕੀ, ਕਿਉਂਕਿ ਬੱਚਿਆਂ ਦਾ ਮੋਹ ਹੈ, ਘਰ ਦਾ ਮੋਹ ਹੈ, ਦੌਲਤ ਦਾ ਮੋਹ ਹੈ। ਅਖੀਰਲੇ ਵੇਲੇ ਵੀ ਉਹੀ ਆਵਾਜ਼ਾਂ ਅੰਦਰੋਂ ਨਿਕਲਦੀਆਂ ਨੇ। ਕੀ ਕਹਿ ਰਿਹਾ ਹੈ? ਕਰੋ ਅਰਦਾਸ, ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਹਾਂ। ਇਹਨਾਂ ਨੂੰ ਕਹਿ ਰਿਹਾ ਇਜ਼ਰਾਈਲ ਨੂੰ, ਉਹਦੇ ਫਰਿਸ਼ਤਿਆਂ ਨੂੰ ਕਹਿ ਰਿਹਾ ਹੈ, ਦੂਤਾਂ ਨੂੰ ਕਹਿ ਰਿਹਾ ਹੈ, ਕਰੋ ਅਰਦਾਸ ਗਾਵ ਕਿਛ ਬਾਕੀ। ਕਹਿਣ ਲੱਗਿਆ ਕਿ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਮੇਰਾ ਕੁਛ ਅਜੇ ਹਿਸਾਬ ਕਿਤਾਬ ਪਿੰਡ ਵਿੱਚ ਲੈਣ ਦੇਣ ਹੈ, ਗਾਵ ਨਾ ਪਿੰਡ ਦਾ ਹੈ, ਸਾਨੂੰ ਅਖੀਰਲੇ ਮੈਂ ਇਹ ਕਰਕੇ ਸਾਰਾ ਮੈਂ ਬੱਚਿਆਂ ਨੂੰ ਸਮਝਾ ਦੇਵਾਂ। ਇਹ ਸਾਡੀ ਇੱਥੇ ਜਿੰਦ ਫਸੀ ਹੁੰਦੀ ਹੈ। ਕਾਕਾ ਮੇਰੇ ਸੁਣੋ, ਕਰੋ ਅਰਦਾਸ ਗਾਵ ਕਿਛ ਬਾਕੀ, ਲੇਹੋ ਨਵੇਰ ਆਜ ਕੀ ਰਾਤੀ। ਮੈਨੂੰ ਇੱਕ ਰਾਤ ਦੇ ਦੇਵੋ ਤੇ ਮੈਂ ਸਾਰਾ ਕੁਛ ਨਵੇੜ ਲਵਾਂ। ਕੀ ਹੈ? ਮੈਂ ਇਹ ਸਾਰਾ ਕੁਛ ਨਵੇੜ ਲਵਾਂ। ਬੇਨਤੀਆਂ ਕਰ ਰਿਹਾ ਹੈ। ਇਹ ਸਾਡੀ ਹਾਲਤ ਹੈ। ਸਰੀਰ ਛੁੱਟਣ ਲੱਗਿਆਂ ਵੀ ਅਜੇ ਉਸੇ ਫੰਦੇ 'ਚ ਫਸੇ ਆ ਜਿੱਥੋਂ ਨਿਕਲ ਹੀ ਨਹੀਂ ਸੀ ਸਕੇ। ਤੋ ਪਾਤਸ਼ਾਹ ਦੀ ਬਾਣੀ, ਕਰੋ ਅਰਦਾਸ ਗਾਵ ਕਿਛ ਬਾਕੀ, ਲੇਹੋ ਨਵੇਰ ਆਜ ਕੀ ਰਾਤੀ, ਕਿਸ ਵੀ ਖਰਚ ਤੁਮਾਰਾ ਸਾਰੋ। ਇਸ ਇੱਕ ਰਾਤ ਦਿਨ ਦਾ ਮੈਨੂੰ ਸਮਾਂ ਤੁਸੀਂ ਦੇ ਦੇਵੋ, ਤੁਸੀਂ ਇਹਦੇ ਬਦਲੇ ਦੇ ਵਿੱਚ ਜੋ ਕੁਛ ਵੀ ਮੇਰੇ ਕੋਲੋਂ ਖਰਚ ਲੈਣਾ ਉਹ ਲੈ ਲਵੋ।
ਜਿਤਨਾ ਤੁਸੀਂ ਲੈਣਾ ਮੇਰੇ ਕੋਲੋਂ ਲੈ ਲਵੋ, ਕਿਸ ਵੀ ਖਰਚ ਤੁਮਾਰਾ ਸ਼ਾਰੋ, ਸ਼ਾਰੋ ਨਾ ਮੈਂ ਦੇ ਦਿੰਨਾ ਹੈ, ਪਰ ਮੈਨੂੰ ਇੱਕ ਦਿਨ ਰਾਤ ਦਾ ਟਾਈਮ ਦੇ ਦਿਓ। ਮਿੰਨਤ ਕਰ ਰਿਹਾ ਹੁਣ। ਨਾਲ ਕਹਿੰਦਾ ਸੁਬੇ ਨਵਾਜ਼ ਸ਼ਰਾਏ ਗੁਜ਼ਾਰੋ, ਆਹ ਰਾਤ ਮੈਨੂੰ ਅੱਜ ਦੀ ਦੇ ਦਿਓ ਤੇ ਸਵੇਰ ਦੀ ਨਮਾਜ਼ ਤੇ ਫਿਰ ਮੈਂ ਤੁਹਾਡੇ ਕੋਲੇ ਗੁਜ਼ਾਰਾਂਗਾ ਜਾ ਕੇ। ਕੀ ਹੈ? ਸੁਬੇ ਨਮਾਜ਼ ਸਰਾਏ ਗੁਜ਼ਾਰੋ। ਇਹਨੂੰ ਕਹਿੰਦੇ ਆ ਕਿ ਜਾਗਤ ਸੋਇਆ ਜਨਮ ਗਵਾਇਆ। ਇਹ ਸੁੱਤਾ ਪਿਆ ਹੈ, ਜਾਗ ਅਜੇ ਵੀ ਨਹੀਂ ਜਾਗ ਆਈ, ਸਾਹਮਣੇ ਆ ਗਏ ਨੇ। ਕੀ ਹੈ ਸਾਹਮਣੇ? ਪਰ ਨਹੀਂ, ਉਹ ਇਸ ਚੀਜ਼ ਦੇ ਨਾਲ ਸੰਬੰਧਿਤ ਨਹੀਂ ਹੁੰਦੇ ਹਨ। ਭਈ ਉਹ ਤਾਂ ਕਹਿ ਰਿਹਾ ਕਿ ਮੈਨੂੰ ਇੱਕ ਰਾਤ ਦੇ ਦਿਓ, ਪਰ ਬਾਣੀ ਕਹਿੰਦੀ ਹੈ ਇੱਕ ਰਤੀ ਬਿਲਮ ਨਾ ਦੇਵਨੀ ਬਣਜਾਰਿਆ ਮਿੱਤਰਾ। ਤੂੰ ਰਾਤ ਦੀ ਗੱਲ ਕਰਦਾ ਪਿਆ ਏ, ਉਹ ਤਾਂ ਇੱਕ ਰੇਤੀ ਤੈਨੂੰ ਇੱਕ ਅੱਖ ਦੀ ਝਮਕ ਦਾ ਤੈਨੂੰ ਉਹ ਕਹਿੰਦੇ ਅਸੀਂ ਦੂਜਾ ਸਵਾਸ ਨਹੀਂ ਲੈਣ ਦੇਣਾ ਹੈ। ਬੋਲੋ ਨਹੀਂ, ਇੱਕ ਰਤੀ ਬਿਲਮ ਨਾ ਦੇਵਨੀ ਬਣਜਾਰਿਆ ਮਿੱਤਰਾ, ਉਨੀ ਤਕੜੇ ਪਾਏ ਹੱਥ। ਉਹਨਾਂ ਨੇ ਹੱਥ ਤਗੜੇ ਹੁਣ ਪਾ ਲਏ ਨੇ ਆ ਕੇ, ਤੇ ਹੁਣ ਤੁਸੀਂ ਬਿਲਮ ਸ਼ਵਾ ਤੈਨੂੰ ਉਹਨੇ ਅੱਖ ਨਹੀਂ ਉਹਨਾਂ ਨੇ ਝਮਕਣ ਦੇਣੀ। ਕੀ ਹੈ? ਇੰਨਾ ਕੁ ਵੀ ਸਮਾਂ ਨਹੀਂ ਮਿਲਦਾ। ਇਸ ਕਰਕੇ ਬੇਨਤੀਆਂ ਕਰੀਦੀਆਂ ਕਿ ਸਵਾਸਾਂ ਦੀ ਸੰਭਾਲ ਕਰ ਲਓ ਆਪਣਿਆਂ ਦੀ। ਇੱਕ ਰੱਤੀ ਬਿਲਮ ਨਾ ਦੇਵਨੀ ਬਣਜਾਰਿਆ ਮਿੱਤਰਾ।